ਕਿਉਂਕਿ ਸਵੇਰੇ ਵੀ ਤਕਰੀਬਨ ਟਾਹਲੀ ਪਿੰਡ ਦੇ ਵਿੱਚ ਵੀ ਕੁਝ ਬੰਦੇ ਫਸੇ ਸੀ, ਉਹਨਾਂ ਨੂੰ ਸਵੇਰੇ ਕੱਢਣ ਪਰ ਗਏ ਤੇ ਪਰ ਉੱਥੋਂ ਜਿਹੜਾ ਉਹਨਾਂ ਨੇ ਕਿਸੇ ਹੋਰ ਦੇ ਨਾਲ ਸਹਾਰਾ ਲਿਆ ਤੇ ਉਹ ਬਾਹਰ ਆ ਗਏ। ਹੁਣ ਸਾਡੀ ਸਿੰਘ ਵੱਲੋਂ ਜਦੋਂ ਲੈ ਕੇ ਗਏ ਆ, MLA ਸਾਹਿਬ ਨਾਲ ਸੀ ਤੇ ਉੱਥੋਂ ਲੈ ਕੇ ਗੁਰੂ ਸਾਹਿਬ ਨੂੰ ਲੈ ਕੇ ਤੇ ਉੱਥੋਂ ਚਾਲੇ ਪਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆ ਤੁਹਾਨੂੰ ਹਾਲਾਤ ਜਿਹੜੇ ਦਿਖਾ ਰਹੇ ਆ, ਅਬਦੁੱਲਾਪੁਰ ਪਿੰਡ ਦੇ ਹਾਲਾਤ ਆ, ਟਾਂਡੇ ਦੇ ਲਾਗੇ। ਇਸ ਪਿੰਡ ਦੇ ਬਿਲਕੁਲ ਜਿਹੜਾ ਜਾਣੇ ਵਾਲਾ ਰਸਤਾ ਕੋਈ ਨਹੀਂ ਰਿਹਾ, ਤਕਰੀਬਨ 6-7-7 ਫੁੱਟ ਪਾਣੀ ਖੜਾ ਆ ਤੇ ਸਾਰੇ ਲੋਕਾਂ ਨੂੰ ਕੱਢ ਕੇ ਉੱਥੋਂ ਲਿਆ ਕੇ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਉਹਨਾਂ ਨੂੰ ਲੰਗਰ ਹਾਲ ਦੇ ਵਿੱਚ ਉਹਨਾਂ ਨੂੰ ਸਾਰੇ ਪਿੰਡ ਦੇ ਨਗਰ ਨਿਵਾਸੀਆਂ ਨੂੰ ਬਿਠਾਇਆ ਗਿਆ ਹੈ। ਉੱਪਰ ਪਰਲੇ ਪਾਸੇ ਦਰਿਆ ਆ, ਉਰਲੇ ਪਾਸੇ ਪਾਣੀ ਤੇ ਉਹ ਗੱਭੇ ਅਬਦੁੱਲਾਪੁਰ ਜਿਹੜਾ ਘਿਰਿਆ ਹੋਇਆ ਹੈ ਤੇ ਉੱਥੋਂ ਕੋਈ ਵੀ ਰਸਤਾ ਜਾਣ ਲਈ ਨਹੀਂ ਹੈਗਾ। ਇਹ ਪਾਣੀ ਵੱਧ ਰਿਹਾ ਆ ਤੇ ਇਹਨੂੰ ਘਟਣ ਦਾ ਕੋਈ ਹਜੇ ਤੱਕ ਨਾਮ ਨਿਸ਼ਾਨ ਨਹੀਂ ਹੈਗਾ। ਤੇ ਅੱਜ ਪਿੱਛੋਂ ਬਹੁਤ ਹੀ ਬੱਦਲ ਜਿਹੜੇ ਫਟੇ ਆ ਹਿਮਾਚਲ ਦੇ ਵਿੱਚ ਤੇ ਇੱਕ ਅਲਰਟ ਪ੍ਰਸ਼ਾਸਨ ਵੱਲੋਂ ਦਿੱਤਾ ਗਿਆ। ਪੰਚਾਇਤ ਸਰਪੰਚ ਸਾਹਿਬ ਨੇ ਵੀ ਅਪੀਲ ਕੀਤੀ ਸੀ ਤੇ ਜਸਵੀਰ ਸਿੰਘ ਰਾਜਾ MLA ਸਾਹਿਬ, ਉਹਨਾਂ ਨੂੰ ਕਿਹਾ ਸੀ। ਉਹਨਾਂ ਨੇ ਫਿਰ ਸਾਡੀ ਸੰਸਥਾ ਦੇ, ਜਿਹੜੀ ਸਾਡੀ ਸੰਸਥਾ ਦਾ ਤਕਰੀਬਨ 2 ਦਿਨ ਤੋਂ ਉੱਥੇ ਹੀ ਸੇਵਾਵਾਂ ਨਿਭਾ ਰਹੀ ਆ। ਤੇ ਫਿਰ ਅਸੀਂ ਕੱਲ ਜਿਹੜਾ ਬਾਹੂਪੁਰ ਬੰਨ੍ਹ ਜਿਹੜਾ ਟੁੱਟਿਆ ਸੀ, ਉੱਥੇ ਸਾਡੀ ਟੀਮ ਕੱਲ ਦੀ ਗਈ ਹੋਈ ਸੀ। ਆ ਤੁਸੀਂ ਦੇਖ ਸਕਦੇ ਆ, ਪਰਲੇ ਪਾਸੇ ਦਰਿਆ, ਉਰਲੇ ਪਾਸੇ ਇਸ ਪਿੰਡ ਬਿਲਕੁਲ ਘਿਰਿਆ ਹੋਇਆ ਪਾਣੀ ਦੇ ਵਿੱਚ। ਤੇ ਉੱਥੇ ਸਾਡੀ ਟੀਮ ਗਈ ਹੋਈ ਸੀ, ਸਾਡੀ ਟੀਮ ਨਾਲ ਸੰਪਰਕ ਕੀਤਾ ਤੇ ਫਿਰ ਅਸੀਂ ਜਾ ਕੇ ਫਿਰ ਸਾਡੀ ਟੀਮ ਜਿਹੜੀ ਉੱਥੇ ਪਹੁੰਚੀ, ਫਿਰ ਬੋਟਾਂ ਜਿਹੜੀਆਂ ਉਤਾਰੀਆਂ ਗਈਆਂ, ਉਤਾਰ ਕੇ ਤੇ ਫਿਰ ਅਸੀਂ ਜਿਹੜਾ ਉਸ ਪਿੰਡ ਦੇ ਵਿੱਚ ਗਏ ਆ, ਜਾ ਕੇ ਪੂਰੀ ਮਰਿਆਦਾ ਦੇ ਨਾਲ ਤੇ ਸਤਿਕਾਰ ਦੇ ਨਾਲ, ਮਰਿਆਦਾ ਸਤਿਕਾਰ ਦੇ ਨਾਲ, ਕਿਉਂਕਿ ਪਰਮਾਤਮਾ ਬੋਲੇ ਅਰਦਾਸ ਬੇਨਤੀ ਕਰਕੇ ਤੁਰੀ ਸੀ, ਕੋਸ਼ਿਸ਼ ਪੂਰੀ ਸੀ। ਚਲੋ ਜਿੰਨਾ ਵੀ ਜੇ ਕੋਈ ਹੋਈ ਹੋਵੇ ਗਲਤੀ ਤਾਂ ਪਰਮਾਤਮਾ ਬਖਸ਼ਣਹਾਰ ਆ। ਤੇ ਜਾ ਕੇ ਪੂਰੇ ਸਤਿਕਾਰ ਦੇ ਨਾਲ ਗੁਰਦੁਆਰਾ ਸਾਹਿਬ ਦੇ, ਕਿਉਂਕਿ ਗੁਰਦੁਆਰਾ ਸਾਹਿਬ ਦੇ ਬਿਲਕੁਲ ਲਾਗੇ ਪਾਣੀ ਜਿਹੜਾ ਪਹੁੰਚ ਚੁੱਕਾ। ਪਿਛਲੇ ਸਾਲ ਜਦੋਂ 2023 ਚ ਫਲੱਡ ਆਈ ਤੇ ਉਦੋਂ ਵੀ ਪਾਣੀ ਗੁਰਦੁਆਰਾ ਸਾਹਿਬ ਦੇ ਵਿੱਚ ਭਰ ਚੁੱਕਾ ਸੀਗਾ। ਤੇ ਫਿਰ ਜਾ ਕੇ ਉੱਥੋਂ ਗੁਰੂ ਸਾਹਿਬ ਦੇ ਦੋ ਸਰੂਪ ਸੀ, ਦੋ ਸਰੂਪ ਤੇ ਨਾਲ ਪਿੰਡ ਦੇ ਹੀ ਗ੍ਰੰਥੀ ਸਿੰਘ ਨਾਲ ਸੀਗੇ ਤੇ ਉੱਥੋਂ ਲੈ ਕੇ ਉਹਨਾਂ ਨੂੰ, ਉਹਨਾਂ ਨੇ ਕਿਹਾ ਵੀ ਸਾਨੂੰ ਤੁਸੀਂ ਮਿਆਣੀ ਪਿੰਡ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਪ੍ਰਬੰਧ ਕਰਵਾ ਦਿਓ। ਉੱਥੇ ਜਿਹੜਾ ਪ੍ਰਬੰਧ ਕਰਵਾਇਆ ਗਿਆ ਤੇ ਪ੍ਰਬੰਧ ਕਰਵਾ ਕੇ ਫਿਰ ਉਹਨਾਂ ਨੂੰ ਜਿਹੜਾ, ਤੇ ਬਾਕੀ ਜਿਹੜੇ ਤਕਰੀਬਨ ਸਾਰਾ ਪਿੰਡ ਖਾਲੀ ਹੋ ਚੁੱਕਾ ਆ, ਸਾਰਿਆਂ ਨੂੰ ਕਿਹਾ, ਪਰ ਫਿਰ ਵੀ ਕੁਝ ਲੋਕ ਜਿਹੜੇ ਹਜੇ ਤੱਕ ਬੀਬੀਆਂ ਵਿੱਚ ਭੈਣਾਂ, ਉਹ ਨਹੀਂ, ਨਿਆਣੇ ਬੱਚੇ ਆ, ਉਹ ਉੱਠ ਰਹੇ, ਕਹਿੰਦੇ ਵੀ ਅਸੀਂ ਮਤਲਬ ਕਿਵੇਂ ਘਰ ਜਿਹੜੇ ਯਕਦਮ ਖਾਲੀ ਕਰ ਦਈਏ ਵੀ ਪਿੱਛੋਂ ਕੋਈ ਚੋਰ ਨਾ ਆ ਜਾਏ, ਕੋਈ ਹੋਰ ਨਾ ਆ ਜਾਏ। ਤੇ ਉਹ ਆਪਣੀ ਜਗ੍ਹਾ, ਉਹ ਵੀ ਕਈ ਜਗ੍ਹਾ ਸੱਚੇ ਸੀਗੇ। ਤਾਂ ਫਿਰ ਜਿਹੜੇ ਆਉਣਾ ਚਾਹੁੰਦੇ ਸੀ ਉਹਨਾਂ ਨੂੰ ਅਸੀਂ ਕੱਢ ਕੇ ਬਾਹਰ ਲਿਆਂਦਾ ਗਿਆ, ਪਰ ਕਈ ਲੋਕ ਨਹੀਂ ਆਉਣਾ ਚਾਹੁੰਦੇ, ਉਹਨਾਂ ਨੂੰ ਫਿਰ ਅਸੀਂ ਜਿਹੜਾ ਉੱਥੇ ਉਹਨਾਂ ਨੂੰ ਗੱਲ ਕੀਤੀ ਹੈ ਵੀ ਤੁਹਾਨੂੰ ਜਿਹੜੀ ਵੀ ਚੀਜ਼ ਦੀ ਲੋੜ ਆ ਉਹ ਦੱਸੋ। ਤੇ ਬਾਕੀ ਤੇ ਜੇ ਬਾਈ ਚਾਂਸ ਜ਼ਿਆਦਾ ਲੋੜ ਪੈਂਦੀ ਆ ਕਿਤੇ, ਮਤਲਬ ਕੋਈ ਚੱਕਰ ਪੈਂਦਾ ਆ, ਤੇ ਆਪਾਂ ਜਿਹੜਾ ਤੇ ਕਿਉਂਕਿ ਸਾਡੀ ਉੱਥੇ ਟੀਮ, ਸਾਡੀ ਪੱਕੀ ਟੀਮ ਹੁਣ ਉੱਥੇ ਇਸ ਟਾਂਡਾ ਦੇ ਵਿੱਚ ਬੈਠ ਚੁੱਕੀ ਆ, ਕਿਉਂਕਿ ਸਵੇਰੇ ਵੀ ਤਕਰੀਬਨ ਟਾਹਲੀ ਪਿੰਡ ਦੇ ਵਿੱਚ ਵੀ ਕੁਝ ਬੰਦੇ ਫਸੇ ਸੀ, ਉਹਨਾਂ ਨੂੰ ਸਵੇਰੇ ਕੱਢਣ ਪਰ ਗਏ ਤੇ ਪਰ ਉੱਥੋਂ ਜਿਹੜਾ ਉਹਨਾਂ ਨੇ ਕਿਸੇ ਹੋਰ ਦੇ ਨਾਲ ਸਹਾਰਾ ਲਿਆ ਤੇ ਬਾਹਰ ਆ ਗਏ। ਹੁਣ ਸਾਡੀ ਟੀਮ ਪੱਕੀ, ਕਿਉਂਕਿ ਪਿੱਛੋਂ ਪਾਣੀ ਜਿਹੜਾ ਪੱਕਾ 100% ਪਾਣੀ ਜਿਹੜਾ ਪਿੱਛੋਂ ਆਊਗਾ ਤੇ ਬੜੀ ਸਪੀਡ ਦੇ ਨਾਲ ਤੇ ਨੁਕਸਾਨ ਹੋ ਸਕਦਾ ਸੀ ਆਪਣੇ ਏਰੀਏ ਦੇ ਵਿੱਚ। ਪੱਕੇ ਉੱਥੇ ਬੈਠ ਚੁੱਕੇ ਆ। ਜੇ ਕਿਸੇ ਨੂੰ ਲੋੜ ਪੈਂਦੀ ਆ ਤਾਂ ਤੁਸੀਂ ਸਾਡਾ ਹੈਲਪਲਾਈਨ ਨੰਬਰ ਸਕਰੀਨ ਦੇ ਉੱਪਰ ਹੈਗਾ, ਤੁਸੀਂ ਇੱਥੇ ਸੰਪਰਕ ਕਰ ਸਕਦੇ ਆ। ਤੇ ਕਿਉਂਕਿ ਲੋੜ ਜਿਹੜੀ ਜੇ ਕਹੀਏ ਤੇ ਹਾਲਾਤ ਪਿੱਛੇ ਕੋਈ ਵਧੀਆ ਨਹੀਂ ਹੈਗੇ, ਹਾਲਾਤ ਵਿਗੜਦੇ ਜਾ ਰਹੇ ਆ। ਤੇ ਜੇ ਅਸੀਂ ਕਹਿ ਦਈਏ ਵੀ ਹਾਲਾਤ ਸਹੀ ਆ, ਇਹ ਬਿਲਕੁਲ ਗੱਲ ਝੂਠ ਆ। ਤੁਸੀਂ ਜਿਹੜਾ ਅੰਕੜਾ ਤਾਂ ਵੈਸੇ ਨਹੀਂ ਹਜੇ ਤੱਕ ਆ ਰਿਹਾ, ਪਰ ਤੁਸੀਂ ਹਾਲਾਤ ਜਿਹੜੇ ਉਹ ਦੇਖ ਸਕਦੇ ਆ, ਦਿਨੋਂ ਦਿਨ ਪਾਣੀ ਜਿਹੜਾ ਉਹ ਵੱਧਦਾ ਜਾ ਰਿਹਾ, ਕਿਉਂਕਿ ਚੱਕੀ ਵਾਲਾ ਪਾਣੀ ਜਿਹੜਾ ਉੱਧਰੋਂ ਆਉਂਦਾ ਪਠਾਨਕੋਟ ਸਾਈਡ, ਉਹਦੀ ਜੱਜਮੈਂਟ ਜਿਹੜੀ ਨਹੀਂ ਹੁੰਦੀ। ਪੌਂਗ ਡੈਮ ਤੋਂ ਪਾਣੀ ਛੱਡਿਆ ਜਾਂਦਾ, ਉਹਦੀ ਜੱਜਮੈਂਟ ਹੋ ਜਾਂਦੀ, ਪਰ ਚੱਕੀ ਦੀ ਜੱਜਮੈਂਟ ਜਿਹੜੀ ਨਹੀਂ ਹੁੰਦੀ, ਤਾਂ ਇਹ ਬਹੁਤ ਵੱਡਾ ਨੁਕਸਾਨ ਜਿਹੜਾ ਹੋਇਆ ਜਾ ਰਿਹਾ। ਤੇ ਇਸ ਕਰਕੇ ਇਹੀ ਅਰਦਾਸ ਕਰਦੇ ਹਾਂ ਗੁਰੂ ਸਾਹਿਬ ਦੇ ਚਰਨਾਂ 'ਚ। ਅੱਜ ਗੁਰਦੁਆਰਾ ਸਾਹਿਬ ਦੇ ਵਿੱਚ ਅਰਦਾਸ ਬੇਨਤੀ ਕੀਤੀ ਜਾ ਰਹੀ ਹੈ। ਜਦੋਂ ਅਸੀਂ ਗ੍ਰੰਥੀ ਸਿੰਘ ਵੱਲੋਂ ਜਦੋਂ ਲੈ ਕੇ ਗਏ ਹਾਂ, MLA ਸਾਹਿਬ ਨਾਲ ਸੀ, ਤੇ ਉੱਥੋਂ ਲੈ ਕੇ ਗੁਰੂ ਸਾਹਿਬ ਨੂੰ ਲੈ ਕੇ ਤੇ ਉੱਥੋਂ ਚਾਲੇ ਪਾਏ। ਇਹੀ ਅਰਦਾਸ ਕੀਤੀ, ਪਰਮਾਤਮਾ ਵੀ ਤੁਸੀਂ ਸੁੱਖ ਸ਼ਾਂਤੀ ਰੱਖੋ, ਕੋਈ ਇਹੋ ਜਿਹੀ ਘਟਨਾ ਨਾ ਵਾਪਰੇ। ਇਹੀ ਅਰਦਾਸ ਬੇਨਤੀ ਤੁਹਾਡੇ ਚਰਨਾਂ ਦੇ ਵਿੱਚ, ਕਿਉਂਕਿ ਜੋ ਸਮਾਂ ਇਸ ਵੇਲੇ ਚੱਲ ਰਿਹਾ ਉਹ ਕੋਈ ਚੰਗਾ ਨਹੀਂ ਹੈਗਾ, ਕੋਈ ਚੰਗੇ ਸੰਕੇਤ ਨਹੀਂ ਸਮੇਂ ਦੇ ਹੈਗੇ। ਜਿਹੜੇ ਅੱਜ ਤਕਰੀਬਨ 3 ਬੱਦਲ ਜਿਹੜੇ ਉਹ ਥਾਂ ਥਾਂ ਪਾਟ ਚੁੱਕੇ ਆ, ਤੇ ਉਹ ਕੋਈ ਵਧੀਆ ਸੰਕੇਤ ਨਹੀਂ ਹੈਗੇ। ਸਾਰਾ ਪਾਣੀ ਜਿਹੜਾ ਉਹ ਪੰਜਾਬ ਦੇ ਪਿੰਡਾਂ ਦੇ ਵਿੱਚ ਹੀ ਆਉਣਾ ਹੈਗਾ। ਤੇ ਬਾਕੀ ਜਾ ਰਹੇ ਹਾਂ। ਚਲੋ ਜੇ ਕੋਈ ਕਿਸੇ ਨੂੰ ਕੋਈ ਵੀ ਇਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਸਾਰੀਆਂ ਸੰਗਤਾਂ, ਜੋ ਚਲੋ ਅਸੀਂ ਜਿੰਨੇ ਕੁ ਜੋਗੀ ਸੇਵਾ ਕਰ ਸਕਦੇ ਹੋ ਲੱਗੇ ਹੋਏ ਹਾਂ, ਆਪਣੀ ਫਰਜ਼ ਨਿਭਾ ਰਹੇ ਹਾਂ ਤੇ ਪਰਮਾਤਮਾ ਬਲ ਬਖਸ਼ੇ ਸਾਨੂੰ ਸੇਵਾ ਦਾ। ਤੇ ਤੁਹਾਡੀ ਸਾਰਿਆਂ ਦੀ ਬਦੌਲਤ ਦੇ ਨਾਲ ਹੀ ਇਹ ਸੇਵਾਵਾਂ ਚੱਲ ਰਹੀਆਂ। ਤੇ ਤੁਸੀਂ ਸ਼ੇਅਰ ਕਰੋਗੇ ਤੇ ਸਾਨੂੰ ਹੌਸਲਾ ਸਾਡਾ ਵੱਧਦਾ ਆ। ਸ਼ੇਅਰ ਜ਼ਰੂਰ ਕਰੋ ਜਿੰਨਿਆਂ ਨੇ ਦੇਖਿਆ। ਤੇ ਹੈਲਪਲਾਈਨ ਨੰਬਰ ਸਾਡਾ ਉੱਪਰ ਆ। ਤੇ ਉਦੋਂ ਬਾਊਪੁਰ ਪਿੰਡ ਦੇ ਵਿੱਚ ਜਦੋਂ ਸਾਡੀ ਟੀਮ ਗਈ ਸੀ, ਉੱਥੋਂ ਵੀ ਉਹਨਾਂ ਨੇ ਕਿਹਾ ਸੀ ਸੰਗਤਾਂ ਨੇ ਵੀ ਨਹੀਂ, ਸਾਨੂੰ ਨਹੀਂ ਲੋੜ ਹੈਗੀ, ਤੁਸੀਂ ਜਦੋਂ ਸਾਨੂੰ ਕਿਤੇ ਲੋੜ ਪੈਂਦੀ ਆ ਵੋਟਾਂ ਦੀ ਤਾਂ ਅਸੀਂ ਤੁਹਾਨੂੰ ਜ਼ਰੂਰ ਯਾਦ ਕਰਾਂਗੇ। ਫਿਰ ਅਸੀਂ ਉੱਥੋਂ ਟੀਮ ਸਾਡੀ ਆ ਗਈ ਸੀਗੀ, ਫਿਰ ਆਪਣੇ ਏਰੀਏ ਦੇ ਵਿੱਚ ਸੇਵਾਵਾਂ ਚੱਲ ਰਹੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ।